ਕੀ ਕਹਿਣਾ ਚਾਹੁੰਦੇ ਹੋ, ਅੱਜ ਕਾਫੀ ਦੇਰ ਬਾਅਦ ਦੁਬਾਰਾ ਸੇਵਾ 'ਚ ਹਾਜ਼ਰ ਹੋਏ ਹੋ ਤੁਸੀਂ ਤੇ ਰਾਸ਼ਨ ਵੰਡਿਆ ਗਿਆ ਵਾ, ਕਿਹੜੇ ਵਿਸ਼ੇ ਤੇ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਇਹ ਅਸੀਂ ਛੋਟਾ ਜਿਹਾ ਪ੍ਰੋਗਰਾਮ ਰੱਖਿਆ, ਇਹ ਮੇਰਾ ਆਪਣਾ ਨਹੀਂ ਸੀਗਾ। ਸਾਡੇ ਇੱਕ ਮੇਰੀ ਬੇਟੀ ਆ, ਉਹਨਾਂ ਦੀ ਸਹੇਲੀ ਆ, ਉਹਦਾ ਬਰਥਡੇ ਸੀਗਾ ਕੈਨੇਡਾ ਦੇ ਵਿੱਚ।
ਅੱਛਾ ਜੀ।
ਤੇ ਉਹਨੇ ਕੁਛ ਉਪਰਾਲਾ ਕੀਤਾ ਵੀ ਮੈਂ ਆਪਣੇ ਬਰਥਡੇ ਤੇ ਕੁਛ ਚੰਗਾ ਕਰ ਸਕਾਂ, ਤੇ ਉਹਨੇ ਸਾਨੂੰ 20,000 ਰੁਪਈਆ ਭੇਜਿਆ।
ਅੱਛਾ।
ਤੇ ਅਸੀਂ ਪਹਿਲਾਂ ਤਾਂ ਉਹ ਬੇਟੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਤੇ ਅਸੀਂ ਅੱਗੇ ਉਹਨੂੰ ਸਹੀ ਜਗ੍ਹਾ ਤੇ ਲਾਉਣ ਦੀ ਕੋਸ਼ਿਸ਼ ਕੀਤੀ ਆ। ਜਿਹੜੇ ਪਰਿਵਾਰਾਂ ਨੂੰ ਲੋੜ ਸੀ ਉਹਨਾਂ ਨੂੰ ਬੁਲਾਇਆ, ਸਤਿਕਾਰ ਕੀਤਾ ਉਹਨਾਂ ਦਾ, ਤੇ ਉਹਨਾਂ ਦੇ ਵਿੱਚ ਜਿਹੜਾ ਇਹ ਰਾਸ਼ਨ ਸੀਗਾ ਉਹ ਅੱਜ ਅਸੀਂ ਇਹ ਵੰਡਿਆ ਹੈਗਾ।
ਅੱਛਾ।
ਹੈ ਨਾ, ਮੈਂ ਸਾਰੀ ਟੀਮ ਵੱਲੋਂ ਉਹ ਲੜਕੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਤੇ ਮੈਂ ਇਹੀ ਕਹੂੰਗਾ ਵੀ ਬਾਕੀ ਵੀ ਜਿਹੜੇ ਪਰਿਵਾਰ ਕੁਛ ਕਰਨ ਜੋਗੇ ਹੈਗੇ ਆ, ਉਹ ਐਸੇ ਤਰ੍ਹਾਂ ਇਹ ਜਿਹੜੀ ਲੜਕੀ ਆ ਇਹਦੀ ਰੀਸ ਕਰਨ, ਤੇ ਮੇਰਾ ਖਿਆਲ ਵੀ ਪਰਮਾਤਮਾ ਉਹਨਾਂ ਦੇ ਬਹੁਤ ਜ਼ਿਆਦਾ ਸਹਾਈ ਹੋਊਗਾ।
ਕਿਵੇਂ ਦੇਖਦੇ ਆ ਇਸ ਉਪਰਾਲੇ ਨੂੰ? ਕਈ ਵਾਰੀ ਬਹੁਤ ਸਾਰੇ ਜਨਮ ਦਿਨ ਹੁੰਦੇ ਆ, ਲੋਕ ਅਲੱਗ-ਅਲੱਗ ਤਰੀਕਿਆਂ ਨਾਲ ਮਨਾਉਂਦੇ ਆ, ਪਰ ਇਹਨਾਂ ਦੀ ਜਿਹੜੀ ਸੋਚ ਬੜੀ ਵਧੀਆ ਵਾ, ਜਿਹੜੀ ਸਮਾਜ ਵਿੱਚ ਸੇਵਾ ਕਰਕੇ ਬਜ਼ੁਰਗਾਂ ਦੀ ਨਿਭਾਈ ਗਈ ਆ।
ਇਹ ਸੇਵਾ ਜਿਹੜੀ ਆ ਜੀ, ਇਹ ਵਿਲੱਖਣ ਸੇਵਾ ਆ, ਅਲੱਗ ਸੇਵਾ ਆ ਇਹ। ਇੱਦਾਂ ਦੀ ਸੇਵਾ ਜਿਹੜੀ ਆ ਉਹ ਹਰ ਇੱਕ ਨੂੰ ਕਰਨੀ ਚਾਹੀਦੀ ਆ, ਤੇ ਕਦੀ ਇਹ ਨਹੀਂ ਸਮਝਣਾ ਚਾਹੀਦਾ ਵੀ ਜੇ ਕੋਈ ਪਰਿਵਾਰ ਥੋੜ੍ਹਾ ਗਰੀਬ ਹੈਗਾ ਵੀ ਜਾਂ ਉਹਨੂੰ ਸਮਝ ਘੱਟ ਆ ਜਾਂ ਉਹਨੂੰ ਅਕਲ ਨਹੀਂ ਹੈਗੀ, ਤੇ ਉਹਨਾਂ ਤੋਂ ਕਈ ਲੋਕ ਇੱਦਾਂ ਦੇ ਵੀ ਮੈਂ ਦੇਖਿਆ ਵੀ ਜਿਹੜੇ ਥੋੜ੍ਹਾ ਜਿਹਾ ਦੂਰੀ ਬਣਾ ਕੇ ਚੱਲਦੇ ਆ।
ਤੇ ਐਦਾਂ ਕਦੀ ਨਹੀਂ ਹੁੰਦਾ, ਜਿਹੜਾ ਗਰੀਬ ਆ ਉਹ ਤੋਂ ਹੀ ਅਮੀਰ ਹੁੰਦੇ ਆ ਸਾਰੇ, ਕੋਈ ਅਮੀਰ ਕਦੀ ਜੰਮਿਆ ਨਹੀਂ ਗਾ, ਹੈਂ ਜੀ। ਤੇ ਸਾਰਿਆਂ ਦਾ ਸਤਿਕਾਰ ਜਿਹੜਾ ਆ ਉਹ ਬਰਾਬਰ ਹੋਣਾ ਚਾਹੀਦਾ ਆ। ਤੇ ਇਹ ਲੜਕੀ ਨੇ ਇਹ ਸਾਬਤ ਕੀਤਾ ਆ ਵੀ ਸਾਰਿਆਂ ਨੂੰ ਇਹ ਬਰਾਬਰ ਰੱਖਣ ਦੀ ਕੋਸ਼ਿਸ਼ ਕੀਤੀ ਆ। ਮੈਂ ਫਿਰ ਇੱਕ ਵਾਰੀ ਬਹੁਤ ਬਹੁਤ ਉਹਦਾ ਧੰਨਵਾਦ ਕਰਦਾ।
ਕੀ ਮੈਸੇਜ ਦੇਣਾ ਚਾਹੁੰਦੇ ਅੱਗੇ ਸਮਾਜ ਨੂੰ ਆਪਣੇ ਵੱਲੋਂ, ਪਾਰਟੀ ਵੱਲੋਂ?
ਸਾਰੇ ਸਮਾਜ ਨੂੰ ਮੇਰੀ ਬੇਨਤੀ ਆ, ਸਾਰੀ ਜਨਤਾ ਨੂੰ ਮੇਰੀ ਬੇਨਤੀ ਆ ਵੀ ਇਹੋ ਜਿਹੇ ਹੀ ਉਪਰਾਲੇ ਹੋਣੇ ਚਾਹੀਦੇ ਆ। ਜੇ ਆਪਾਂ ਕਿਸੇ ਲਈ ਕੁਝ ਕਰ ਸਕਦੇ ਆ, ਪਰਮਾਤਮਾ ਤੁਹਾਡੇ ਲਈ ਜ਼ਰੂਰ ਕੁਛ ਨਾ ਕੁਛ ਕਰੂਗਾ। ਤੇ ਆਸ ਕਰਦਾ ਹਾਂ ਵੀ ਜਿੱਥੇ ਤੱਕ ਮੇਰੀ ਵੀਡੀਓ ਜਾਊਗੀ ਤੇ ਕੁਛ ਲੋਕ, ਕੁਛ ਪਰਿਵਾਰ, ਕੁਛ ਬੱਚੇ ਇਹ ਲਾਈਨ ਨੂੰ ਜ਼ਰੂਰ ਅਡੋਪਟ ਕਰਨਗੇ। ਇੰਨਾ ਕਹਿੰਦਾ ਮੈਂ ਇੱਕ ਵਾਰੀ ਫਿਰ ਉਹੀ ਬੇਟੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਕੀ ਨਾਮ ਬੇਟੀ ਦਾ? ਜਨਮ ਦਿਨ ਜਿਹਨਾਂ ਦਾ ਨਾਮ ਕੀ?
ਬੇਟੀਆਂ ਜਿਹੜੀਆਂ ਆ, ਇਹਨਾਂ ਤੋਂ ਲੋਕ ਥੋੜ੍ਹਾ ਜਿਹਾ ਪਹਿਲਾਂ ਦੇਖਣ 'ਚ ਆਇਆ ਸੀਗਾ ਵੀ ਬੱਚੇ ਜਿਹੜੇ ਆ ਬੇਟੇ ਨੂੰ ਪਹਿਲ ਦਿੰਦੇ ਸੀਗੇ, ਜਦੋਂ ਕਿ ਹੁਣ ਜਿਹੜਾ ਯੁੱਗ ਪਲਟ ਗਿਆ, ਬੇਟੀਆਂ ਸਮਾਜ ਨੂੰ ਸੰਭਾਲਦੀਆਂ, ਬੇਟੀਆਂ ਹੀ ਪਰਿਵਾਰ ਨੂੰ ਸੰਭਾਲਦੀਆਂ ਤੇ ਬੇਟੀਆਂ ਹੀ ਸਾਰਾ ਕੁਝ ਹੀ ਕਰ ਰਹੀਆਂ। ਇਹੋ ਜਿਹੀਆਂ ਬੇਟੀਆਂ ਜਿਹੜੀਆਂ ਆ ਉਹ ਘਰ ਘਰ ਪੈਦਾ ਹੋਣੀਆਂ ਚਾਹੀਦੀਆਂ। ਮੈਂ ਸਲੂਟ ਕਰਦਾ ਉਸ ਬੇਟੀ ਨੂੰ ਜਿਹਨੇ ਇਹ ਉਪਰਾਲਾ ਕੀਤਾ ਹੈ।
ਕਿ ਜਿਹੜਾ ਰਾਸ਼ਨ ਵੰਡ ਸਮਾਰੋਹ ਕੀਤਾ ਗਿਆ, ਕਿਹਨਾਂ ਦਾ ਜਨਮ ਦਿਨ ਸੀ, ਕਿਹੜੀ ਜਗ੍ਹਾ ਤੋਂ?
ਸਾਡੀ ਫਰੈਂਡ ਹੈ ਪਰਵੀਨ, ਸਰੀ ਕੈਨੇਡਾ ਵਿੱਚ ਰਹਿੰਦੀ ਹੈ। ਉਹਦਾ 29 ਜਨਵਰੀ ਨੂੰ ਬਰਥਡੇ ਹੈ ਤੇ ਉਹ ਚਾਹੁੰਦੀ ਸੀ ਕਿ ਮੈਂ ਆਪਣੇ ਵੱਲੋਂ ਕੋਈ ਸੇਵਾ ਕਰਾਂ, ਹਨਾ, ਤੇ ਉਹਨੇ ਕੁਝ ਪੈਸੇ ਸਾਨੂੰ ਭੇਜੇ ਸੀਗੇ ਤੇ ਅਸੀਂ ਉਹ ਦਾਨ ਵਜੋਂ ਲੋੜਵੰਦਾਂ ਨੂੰ ਰਾਸ਼ਨ ਪ੍ਰੋਵਾਈਡ ਕੀਤਾ ਹੈ।
ਕਿਵੇਂ ਦੇਖਦੇ ਇਸ ਉਪਰਾਲੇ ਨੂੰ ਕਰਕੇ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਅੱਛਾ ਲੱਗਦਾ ਹੈ। ਮਤਲਬ ਕਲੱਬਸ ਵਿੱਚ ਤਾਂ ਹਰ ਕੋਈ ਪਾਰਟੀਆਂ ਕਰਦਾ ਹੈ ਆਪਣੇ ਜਨਮ ਦਿਨ ਦੀਆਂ, ਪਰ ਕਿਸੇ ਨੂੰ ਨੀਡੀ ਨੂੰ ਦਾਨ ਦੇ ਦੇਣਾ, ਹਨਾ, ਇਸ ਤੋਂ ਵੱਧ ਕੇ ਹੋਰ ਕੀ ਹੋ ਸਕਦਾ ਹੈ?
ਕੀ ਮੈਸੇਜ ਦੇਣਾ ਚਾਹੁੰਦੇ ਆ, ਜਿਸ ਤਰ੍ਹਾਂ ਕਿ NRIਆਂ ਵੱਲੋਂ ਪਹਿਲਾਂ ਹੀ ਪੰਜਾਬ 'ਚ ਬਹੁਤ ਸਾਰੇ ਸੇਵਾ ਦੇ ਉਪਰਾਲੇ ਕੀਤੇ ਜਾਂਦੇ ਆ, ਪਰ ਇਹ ਜਨਮ ਦਿਨ ਨੂੰ ਲੈ ਕੇ ਜਿਹੜਾ ਬਹੁਤ ਵਧੀਆ ਉਪਰਾਲਾ ਰਾਸ਼ਨ ਵੰਡ ਸਮਾਰੋਹ ਕੀਤਾ ਗਿਆ, ਔਰ ਜਗਦੀਸ਼ ਭਾਜੀ ਤਾਂ ਲੰਮੇ ਸਮੇਂ ਤੋਂ ਸੇਵਾ ਕਰਦੇ ਨੇ।
ਜਿਵੇਂ ਕਿ ਕਹਿੰਦੇ ਆ ਨਾ ਕਿ ਉਮਰ, ਜਦੋਂ ਬਰਥਡੇ ਆਉਂਦਾ ਹੈ, ਇਹਦਾ ਮਤਲਬ ਇਹ ਕਿ ਰੱਬ ਨੇ ਇੱਕ ਹੋਰ ਸਾਲ ਕਹਿੰਦੇ ਸਾਨੂੰ ਜੀਣ ਦਾ ਮੌਕਾ ਦਿੱਤਾ ਹੈ, ਇੱਕ ਖੁਸ਼ੀ ਦਾ ਹੀ ਮੌਕਾ ਹੁੰਦਾ ਹੈ। ਤੇ ਇਸ ਖੁਸ਼ੀ ਦੇ ਮੌਕੇ ਤੇ ਅਗਰ ਅਸੀਂ ਮਨੁੱਖਤਾ ਦੀ ਸੇਵਾ ਕਰ ਰਹੇ ਹਾਂ ਤੇ ਇਸ ਤੋਂ ਵੱਧ ਕੇ ਹੋਰ ਸਾਨੂੰ ਕੀ ਚਾਹੀਦਾ ਹੈ?
ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਜਿਹਦਾ ਜਨਮ ਦਿਨ ਆ, ਤੇ ਉਹਨਾਂ ਨੂੰ ਆਪਣੇ ਵੱਲੋਂ ਵਧਾਈ ਸੰਦੇਸ਼ ਕੀ ਦੇਣਾ ਚਾਹੁੰਦੇ?
ਅਸੀਂ ਇਹੀ ਚਾਹੁੰਦੇ ਹਾਂ ਕਿ ਪਰਵੀਨ, ਤੂੰ ਭਾਵੇਂ ਸਾਡੇ ਤੋਂ ਬਹੁਤ ਦੂਰ ਰਹਿੰਦੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਤੂੰ ਇੱਦਾਂ ਹੀ ਕਹਿੰਦੇ ਤਰੱਕੀਆਂ ਕਰਦੀ ਰਵੇ ਤੇ ਸਾਡੇ ਸਾਰਿਆਂ ਦੀ ਬਲੇਸਿੰਗਸ ਤੈਨੂੰ ਰੱਜ ਕੇ ਮਿਲਣ।
ਵੀਡੀਓ ਦੇਖਣੀ ਆ, ਉਹਨਾਂ ਕੋਲ ਪਹੁੰਚਣੀ ਆ, ਫਿਰ ਕੀ ਮੈਸੇਜ ਉਹਨਾਂ ਨੂੰ?
ਹਾਂਜੀ?
ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਪਰਵੀਨ ਨੂੰ ਕਿ ਅਸੀਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਸਾਡੇ ਵੱਲੋਂ ਹੋਰ ਕੋਈ ਸੇਵਾ ਕਦੀ ਵੀ ਤੂੰ ਚਾਹੁੰਦੀ ਹੈ ਕਿ ਅਸੀਂ ਕਰੀਏ, ਅਸੀਂ ਹਮੇਸ਼ਾ ਤਿਆਰ ਹਾਂ।
ਭਾਜੀ ਦੇ ਦਫ਼ਤਰ ਵਗੈਰਾ ਕੀਤਾ ਗਿਆ।
ਬਹੁਤ ਵਧੀਆ ਉਪਰਾਲਾ ਇਹ। ਅਸੀਂ ਉਸ ਬੱਚੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇਖਿਆ ਗਿਆ ਕਿ ਆਪਾਂ ਵੱਡੇ ਵੱਡੇ ਰੈਸਟੋਰੈਂਟਾਂ ਵਿੱਚ ਜਾ ਕੇ ਲੱਖਾਂ ਰੁਪਇਆ ਉਜਾੜ ਦਿੰਦੇ ਹਾਂ ਆਪਣਾ ਇੱਕ ਬਰਥਡੇ ਸੈਲੀਬ੍ਰੇਸ਼ਨ ਕਰਨ ਵਾਸਤੇ, ਪਰ ਇਹ ਸਭ ਤੋਂ ਵਧੀਆ ਤਰੀਕਾ ਕਿ ਆਪਾਂ ਬਜ਼ੁਰਗ ਤੇ ਜਿਹੜੇ ਜ਼ਰੂਰਤਮੰਦ ਆ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ, ਸਾਰੇ ਪਰਿਵਾਰਾਂ ਦਾ ਆਸ਼ੀਰਵਾਦ ਉਸ ਬੱਚੀ ਨੂੰ ਮਿਲਿਆ। ਬਹੁਤ ਹੀ ਵਧੀਆ ਤਰੀਕਾ। ਮੈਂ ਤੇ ਇਹੀ ਸਾਰਿਆਂ ਨੂੰ ਕਹਾਂਗੀ ਕਿ ਸਾਰੇ ਬੱਚਿਆਂ ਨੂੰ ਇੱਦਾਂ ਹੀ ਆਪਣਾ ਜਿਹੜਾ ਬਰਥਡੇ ਹੈਗਾ ਉਹ ਮਨਾਉਣਾ ਚਾਹੀਦਾ, ਤਾਂ ਕਿ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦੁਆਵਾਂ ਮਿਲ ਸਕਣ।
ਇਹ ਸਮਾਰੋਹ ਜਿਹੜਾ ਇੱਦਾਂ ਹੀ ਚੱਲਦੇ ਰਹਿਣਗੇ ਅੱਗੇ ਲਗਾਤਾਰ ਨੈਕਸਟ ਟਾਈਮ ਦੇ ਲਈ?
ਦੇਖੋ, ਇਹ ਜਿਹੜਾ ਮੀਡੀਆ ਦੇ ਵਿੱਚ ਇਹ ਰਾਸ਼ਨ ਵੰਡਣ ਦਾ ਜਰੀਆ ਇਹੀ ਆ ਕਿ ਇਹ ਅੱਗੇ ਦੀ ਅੱਗੇ ਸਾਰੇ ਬੱਚਿਆਂ ਨੂੰ ਸੋਝੀ ਆਵੇ ਤੇ ਉਹ ਸਿੱਧੇ ਰਸਤੇ ਪੈਣੇ, ਸਿੱਧਾ ਰਸਤਾ ਹੈ। ਕਿਉਂਕਿ ਆਪਾਂ ਜਦੋਂ ਜਨਮ ਦਿਨ ਆਉਂਦਾ, ਆਪਾਂ ਹੋਟਲਾਂ 'ਚ ਜਾ ਕੇ ਸ਼ਰਾਬਾਂ, ਮੀਟ ਇੱਦਾਂ ਦੀਆਂ ਚੀਜ਼ਾਂ ਖਾਂਦੇ ਹਾਂ, ਤੇ ਪਰ ਇਹ ਇੱਕ ਬੱਚੀ ਨੇ ਬਹੁਤ ਹੀ ਵਧੀਆ ਤੇ ਇੱਕ ਨੇਕ ਕੰਮ ਕੀਤਾ, ਤੇ ਇਹਦੇ ਨਾਲ ਅੱਗੇ ਦੀ ਅੱਗੇ ਬੱਚਿਆਂ ਦੀ ਹਿੰਮਤ ਵਧੇਗੀ ਤੇ ਉਹ ਹੋ ਸਕਦਾ ਕਿ ਸਾਡੇ ਇਸ ਉਪਰਾਲੇ ਨੂੰ ਦੇਖ ਕੇ ਇਸੇ ਹਿਸਾਬ ਵੱਲ ਆ ਜਾਣ।
ਜਿਵੇਂ ਬਜ਼ੁਰਗਾਂ ਦੀਆਂ ਅਸੀਸਾਂ ਮਿਲਦੀਆਂ, ਆਸ਼ੀਰਵਾਦ ਮਿਲਦਾ ਵਾ, ਕਿਵੇਂ ਮਹਿਸੂਸ ਕਰਦੇ ਇੱਦਾਂ ਦੀ ਸੇਵਾ ਕਰਕੇ?
ਬਹੁਤ ਹੀ ਵਧੀਆ ਹੁੰਦਾ। ਦੇਖੋ, ਤੁਸੀਂ ਦੇਖਿਆ ਕਿ ਜਦੋਂ ਲੋਕਡਾਊਨ ਸੀ, ਜਗਦੀਸ਼ ਭਾਜੀ ਨੇ ਕਿੰਨਾ ਰਾਸ਼ਨ ਵੰਡਿਆ। ਉਹਨਾਂ ਦੀਆਂ ਅਸੀਸਾਂ ਸਦਕਾ ਹੀ ਜਦੋਂ ਇਹ ਬਿਮਾਰ ਹੋਏ ਤੇ ਦੇਖੋ ਉਹਦੇ ਵਿੱਚੋਂ ਬਾਹਰ ਆ ਗਏ। ਇਹ ਅਸੀਸਾਂ ਹੀ ਹੁੰਦੀਆਂ, ਇਹ ਅਸੀਸ ਪਰਮਾਤਮਾ ਦੀ ਜਿਹੜੀ ਹੋਣੀ ਹੁੰਦੀ ਨਾ, ਉਹਨੂੰ ਵੀ ਪਰੇ ਕਰ ਦਿੰਦੀ ਆ। ਸੋ ਇਸ ਕਰਕੇ ਅਸੀਂ ਤਾਂ ਇਹਨੂੰ ਬਹੁਤ ਵਧੀਆ ਸਮਝਦੇ ਹਾਂ ਕਿ ਜਿੰਨੀ ਵੀ ਸਮਾਜ ਸੇਵਾ ਕੀਤੀ ਜਾਵੇ ਉਹ ਸਭ ਤੋਂ ਵਧੀਆ।